ਹਾਂਜੀ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅੱਜ ਫਿਰ ਆ ਗਏ ਆਪਾਂ ਆਪਣੀ ਮੋਟਰ ਤੇ ਕਿਉਂਕਿ ਬਹੁਤ ਦਿਨਾਂ ਬਾਅਦ ਮੋਟਰ ਦੀ ਵੀਡੀਓ ਆਪਾਂ ਪਾਉਣ ਲੱਗੇ ਆਂ ਤੇ ਕੀ ਇੱਥੋਂ ਦੇ ਹਾਲਾਤ ਨੇ ਤੇ ਤੁਹਾਨੂੰ ਦਿਖਾਉਣੇ ਆ ਤੇ ਕੱਲ ਮੇਲਾ ਸੀ ਬਾਬਾ ਜੀ ਦਾ ਤੇ ਅੱਜ ਆਪਾਂ ਫਰੀ ਆ ਤੇ ਹੁਣ ਗੱਲਬਾਤ ਕਰਦੇ ਆ ਤੁਹਾਡੇ ਨਾਲ ਵੀ ਉੱਚ ਬੈਕ ਸਾਈਡ ਇਸ ਤਰ੍ਹਾਂ ਦਾ ਨਜ਼ਾਰਾ ਤੇ ਧੁੱਪ ਬਹੁਤ ਵਧੀਆ ਲੱਗੀ ਹੋਈ ਤੇ ਹੁਣ ਝੋਨੇ ਦੇ ਵਿੱਚੋਂ ਆਪਾਂ ਗੰਦ ਵੀ ਕੱਢਣਾ ਤੇ ਪੱਠੇ ਵੀ ਉਗਪੇਣੇ ਸਵਿਗਰ ਦਾ ਨਜ਼ਾਰਾ ਮੋਟਰ ਤੇ ਵਾਹ ਕਿੰਨੀ ਸੋਹਣੀ ਧੁੱਪ ਨਿਕਲੀ ਏ ਹੁਣ ਲੱਗਦਾ ਕਿ ਜਿਵੇਂ ਨਾ ਰਾਵਾਂ ਦਾ ਗਾਰਾ ਸੁੱਕ ਜਾਏਗਾ ਤੇ ਕਈ ਰਾਸਤੇ ਕੱਚੇ ਨੇ ਜਿਹੜੇ ਉੱਥੇ ਬਹੁਤ ਜ਼ਿਆਦਾ ਔਖਾ ਕੰਮ ਹੈ ਆਉਣਾ ਜਾਣਾ ਔਖਾ ਇਹ ਹੁਣ ਐ ਪਾਸੇ ਆਪਣੇ ਸੂਰਿਆ ਦੇਵਤਾ ਜੱਟੀਆਂ ਮਾਰਦੇ ਪੈਣ ਤੇ ਗਰਮੀ ਵੀ ਲੱਗਦੀ ਵੈਸੇ ਪਰ ਧੁੱਪ ਵੀ ਲੱਗਣੀ ਜ਼ਰੂਰੀ ਹੈ ਇਹ ਰਸਤੇ ਹਰੇ ਖਰਾਬ ਹੋਏ ਪੈਣੇ ġੇੜਾ ਛੇੜਾ ਮਾਰਦੇ ਆ ਤੇ ਲੰਮੀ ਡਾਂਗ ਲੈ ਕੇ ਜਾਣੀ ਪੈਣੀ ਤੇ ਉੱਟ ਟੀਰੀਆਂ ਹੀ ਬਹੁਤ ਅੰਗ ਕਰਦੀਆਂ ਹਨ ਸਿਰ ਦੇ ਕੋਲੋਂ ਦੀ ਛੂਮ ਕਰਕੇ ਨਿਕਲ ਜਾਂਦੀਆਂ ਨੇ ਤੇ ਅੱਜ ਇਸ ਕਰਕੇ ਨਾ ਆਪਾਂ ਲੰਮਾ ਕਸ ਗਿਆ ਲੱਗ ਜਾਣਾ ਬਹੁਤ ਜ਼ਿਆਦਾ ਦੁਖੀ ਕਰਦੀਆਂ ਤੇ ਲੰਮਾ ਕਸ ਗਿਆ ਹੈਗਾ ਆ ਜਿਹੜਾ ਇਹਨੂੰ ਰੱਖਦੇ ਆ ਮੋਢੇ ਦੇ ਜਦੋਂ ਨੇੜੇ ਆਈਆਂ ਨਾ ਇੱਥੇ ਇੰਜ ਕਰ ਦੋ ਇਹ ਸਿਰ ਤੋਂ ਉੱਚਾ ਹੁੰਦਾ ਹੈ ਨਾ ਤੇ ਦੂਰ ਭੱਜ ਜਾਂਦੀਆਂ ਨੇ ਨਹੀਂ ਤਾਂ ਸਿੱਧਾ ਹੀ ਠੂੰਗਾ ਚਲਾਉਣ ਆ ਜਾਂਦੀਆਂ ਨੇ ਤੇ ਹੁਣ ਆਪਾਂ ਕਢਦੇ ਆ ਝੋਨੇ 'ਚ ਗੇੜਾ ਜਿਹੜਾ ਛੇੜਾ ਮਾਰਦੇ ਆਂ ਵੇਖਿਆ ਦੂਰੋਂ ਹੀ ਆਵਾਜ਼ਾਂ ਆਉਣ ਲੱਗ ਪਈਆਂ ਕਿ ਨਹੀਂ ਬਹੁਤ ਦੁਹੀ ਕਰਦੀਆਂ ਨੇ ਟਟੀਆਂ ਆ ਗਏ ਵੇਲੜਾ ਮੈਨੂੰ ਕੰਮ ਕੋਈ ਨਹੀਂ ਹੈਗਾ ਇੱਧਰ ਹੱਤਾ ਚਾਚਾ ਵੇਲਾ ਆ ਗਿਆ ਹਾਂ ਵੇਹ ਹੈ ਲੈਡ ਨਹੀਂ ਹੈਗੀ ਲੈਡ ਹੋਣੀ ਹੈ ਆਪਣੀ 12 ਵਜੇ ਕਿਹੜੇ ਮੇਰਾ ਫੇਸ ੁੱਡਿਆ ਟਰਾਂਸਫਰਮ ਦਾ ਤੇ ਫੇਸ ਲਾਉਣਾ ਉਹਦਾ ਮੈਂ ਪਾਰਾਂ ਤੇ ਮੈਨੂੰ ਚੰਗਾ ਸੁੱਕਾ ਲੱਭਿਆ ਮੈਂ ਚੱਲ ਕੋਈ ਨਹੀਂ ਲਾ ਦਿੰਨੇ ਇੱਕ ਰਗੇੜਾ ਕੱਢ ਗਏ ਤੇ ਫੇਰ ਆ ਕੇ ਫੇਸ ਲਾ ਦਿੰਨੇ ਤੇ ਆ ਵਾ ਵਡਾ ਗੱਜ ਨਾ ਅੰਦਰ ਕੋਠੀ ਪੈ ਕਸਗਰ ਮੈਂ ਇਹ ਵਾਵਾ ਸਿਰ ਤੋਂ ਤਾਂ ਟਿੱਕਰ ਜਾਂਦਾ ਅੱਜ ਨਹੀਂ ਆਉਂਦੀਆਂ ਲੱਗੇ ਇੱਕ ਰਹਾ ਦਾ ਰੋਲਾ ਪਾ ਹਟ ਗਿਆ ਨੇ ਓ ਹੋ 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 ਚੱਲ ਥੱਲੇ ਜੁੜ ਨੇ ਜਿਹੜੇ ਚੰਗੇ ਖੜੇ ਨੇ ਮਾਰੋ ਗੇੜਾ ਲੋ ਜੀ ਦਿਨੋਂ ਦਿਨ ਝੋਨਾ ਕਰਮਾ ਵਾਲਾ ਤਾਂ ਚੜਦਾ ਆਉਂਦਾ ਤੇ ਦਿਨ ਚੰਗੇ ਲਾਵੇ ਤੇ ਧੁੱਪ ਵੀ ਜ਼ਰੂਰੀ ਜੇ ਧੁੱਪ ਨਾ ਲੱਗੀ ਐਸੇ ਤਰ੍ਹਾਂ ਬੱਦਲ ਰਹਿ ਤੇ ਪੱਤਾ ਬਲੇੜ ਪੈਣੀ ਸ਼ੁਰੂ ਹੋ ਜੈਣੀ ਝੋਨੇ ਦੀ ਹੁਣ ਤਾਂ ਮਹਾਰਾਜ ਨੂੰ ਚਾਹੀਦਾ ਕਿ ਦਿਨ ਲਾਵੇ ਚੰਗੇ ਇਧਰ ਆਪਾਂ ਰੂਡ ਇਧਰ ਲਾ ਫੜ ਗਿਆ ਐ ਸਾਈਡ ਦਾ ਰੂਡ ਸਾਹਮਣੇ ਸੂਰਜ ਦਾ ਜੂ ਵੇਖੋ ਕਿੰਨਾ ਸੋਹਣਾ ਆਦਾ ਹੈਣਾ ਅੱਗੇ ਬੱਦਲ ਨੇ ਅੱਜ ਚੰਗੀ ਤਿੱਖੀ ਧੁੱਪ ਲੱਗੀ ਹੋਈ ਏ ਸਵੇਰੇ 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 ਉਵੇਰ ਦਾ ਤੂੰ ਸੱਜਣਾ ਨਜ਼ਾਰਾ ਦੇਖ ਲੈ ਕਿੰਨਾ ਨਜ਼ਾਰਾ ਆਉਂਦਾ ਕੁਛ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਪਿੰਡਾਂ ਦੇ ਵਿੱਚ ਖੇਤਾਂ ਦਾ ਉਹ ਜਾਜ ਜਾ ਜਾ ਵੇਖਿਆ ਹੋਣਾ ਕਿਸੇ ਨੇ ਛੁੱਟੇ ਹੁੰਦੇ ਆਪਾਂ ਇਹਨਾਂ ਨੂੰ ਫੜਦੇ ਹੁੰਨੇ ਹਾਂ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਤੇ ਇਹਨੂੰ ਆਣੇ ਹੁੰਦਾ ਹੈ ਹੈਲੀਕਾਪਟਰ ਹੈਲੀਕਾਪਟਰ ਜਾਜ ਆ ਗਿਆ ਤੇ ਹੋਣੀ ਬਹੁਤ ਇਹ ਮੱਛਰ ਨੂੰ ਖਾਂਦਾ ਉੱਡ ਗਿਆ ਆ ਵੀ ਉੱਡਦਾ ਉੱਡਿਆ ਖਰਦਾ ਨਹੀਂ ਆ ਜਾ ਜਵਾਨਾ ਆ ਜਾ ਆ ਜਾ ਉੱਡਿਆ ਫਿਰ ਤੇ ਬਹੁਤ ਜ਼ਿਆਦਾ ਉੱਡੇ ਖਰ ਦੇਂਦੇ ਹੁਣ ਕੱਢ ਕੇ ਨੇ ਕਿਉਂ ਦਵਾਈਆਂ ਤੇਜ਼ ਹੁੰਦੀਆਂ ਨੇ ਤੇ ਮਾਰ ਦਿੰਦੀਆਂ ਵਿਚਾਰਿਆਂ ਨੂੰ ਤੇ ਇੱਕ ਬਰੀਕ ਪੁੰਜੇ ਵਾਲੇ ਹੁੰਦੇ ਉਹਨਾਂ ਦਾ ਪੁੰਜਾ ਬਰੀਕ ਹੁੰਦਾ ਤੇ ਮੱਕੜੀ ਆਪਦਾ ਕੰਮ ਕੀਤੀ ਬੈਠੀ ਸ਼ਿਕਾਰ ਕਾਬੂ ਕੀਤੀ ਬੈਠੀ ਇੱਧਰ ਵੇਖੋ ਜੀ। ਨਾਉ ਇਹ ਹੁਣੇ ਤੋਂ ਮੈਂ ਲੰਘਣਾ ਤੇ ਇੰਦਾ ਢਾਂਚਾ ਹੋ ਜਾਣਾ ਖਰਾਬ ਆਹ ਲੋ ਜੀ। ਹੋ ਗਿਆ ਇੰਦਾ ਢਾਂਚਾ ਖਰਾਬ। ਹੁਣ ਕੀ ਕਰਗੇ ਵਟਾਂ ਤੋਂ ਲੰਘਣਾ ਤੇ ਵੱਟਾ ਇਹ ਮੱਲੀ ਬੈਠੇ ਨੇ। ਇਹ ਕਾਹ ਵੇਖੋ। ਇੱਕ ਨੇ ਆ ਜਾਲ ਨੂੰ ਜੱਫਾ ਪਾਇਆ ਹੋਇਆ। ਚੋਨੇ ਨੂੰ ਆਪਾਂ ꨭੜਾ ਕੱਢਦੇ ਪਿਆ ਹਾਂ ਤੇ ਉਧਰੋਂ ਮਿਲ ਗਿਆ ਆਪਾਂ ਨੂੰ ਸਰਪੰਚ ਤੇ ਸਰਪੰਚ ਵੀ ꨭੜਾ ਕੱਢਦਾ ਹਰਦਾ ਝੋਨੇ 'ਚ ਮੂੰਹੇ ਨੱਕੇ ਬੰਦਾ ਹਰਦਾ ਤੇ ਸਵੇਰੇ ਸਵੇਰੇ ਸਾਰਿਆਂ ਦੀ ਡਿਊਟੀ ਹੁੰਦੀ ਕਿ ਝੋਨੇ ਨੂੰ ਪਹਿਲਾਂ ꨭੜਾ ਕੱਢਗੇ ਤੇ ਫੇਰ ਹੀ ਹੋਰ ਕੋਈ ਕੰਮ ਹੁੰਦਾ ਤੇ ਪਾਣੀ ਆਪਣਾ ਸਾਰੇ ਪਾਸੇ ਵਾਧੂ ਏ ਕੋਈ 10 ਦਾ 15-15 ਮਿੰਟ ਪਾਣੀ ਪਾਉਣਾ ਪੈਂਦਾ ਪੈੜੀ ਦੇ ਵਿੱਚ ਆ ਵੇਖੋ ਆਰ ਭਾਰੇ ਸਾਰਾ ਪਾਣੀ ਦਾ ਲੈਵਲ ਦਾ ਸਾਨੂੰ ਇੱਥੋਂ ਪਤਾ ਲੱਗ ਜਾਂਦਾ ਇਧਰੋਂ ਵੀ ਇੱਕ ਮੂੰਹ ਉਧਰੋਂ ਵੀ ਕੀਤਾ ਆ ਤੇ ਵਿੱਚ ਵੀ ਪਾਣੀ ਕਰਮਾ ਵਾਲਾ ਵਾਧੂ ਸਾਰੇ ਤਕਰੀਬਨ ਸਾਰੇ ਝੋਨੇ 'ਚ ਪਾਣੀ ਖਲੋਤਾ ਹੋਇਆ ਆ ਇਹ ਆ ਦਿਖਾਉਣਾ ਇਧਰੋਂ ਆਪਾਂ ਤੁਹਾਨੂੰ ਬਾਰਡਰ ਸਾਈਡ ਇੱਥੇ ਨਾ ਗੰਡੋਏ ਜਿਆਦਾ ਦੁਖੀ ਕਰਦੇ ਨੇ ਗੰਡੋਇਆਂ ਦੇ ਨਾਲ ਨਹੀਂ ਆ ਪੰਨੇ ਵਸ ਸਕਦੇ ਪਾ ਰਹੇ ਨਾ ਬੌਣੀ ਪੈਣੀ ਕੀ ਕਰਗੇ ਹੋਰ ਕੋਈ ਚਾਰਾ ਹੀ ਨਹੀਂ ਚੱਲਦਾਗਾ ਇਹਨਾਂ ਨੂੰ ਖੁੱਡਾਂ ਕੱਢ ਹੀ ਜਾਣੀਆਂ ਹੁੰਦੀਆਂ ਸ਼ੁਗਰੇ ਅੱਜ ਤਾਂ ਹੇਠਕਰ ਬਚਾ ਆ ਯਾ ਅੱਜ ਉਹਨਾਂ ਨੇ ਟਾਈਮ ਨਹੀਂ ਲੱਗਾ ਹੋਣਾਗਾ ਫੁੱਟਾ ਕੱਢਣ ਦਾ ਇਹੋ ਸੇਮਾ ਦਾ ਪਾਣੀ ਇਹ ਸਿਰਫ ਆਪਾਂ ਇੰਝ ਹੀ ਨਾਲ ਕਰ ਦੇਣਾ ਹੁੰਦਾ ਇਹ ਰੋਜ਼ ਦਾ ਹੀ ਕਰਨਾ ਪੈਂਦਾ ਇਸ ਤਰ੍ਹਾਂ ਪੈਰ ਮਾਰਨਾ ਪੈਂਦਾ ਲਓ ਆਹ ਦੇਖੋ ਵਗਦਾ ਪੈਣ ਪਾਣੀ ਇਹ ਸਿਰਫ ਇੱਕ ਗੰਡੋਇਆਂ ਦਾ ਹੀ ਇਹ ਕੰਮ। ਨਾ ਨਾਲ ਸਾਈਡਾਂ ਦੇ ਨਾ ਇੰਜ ਪੈਰ ਮਾਰਨਾ ਪੈਂਦਾ ਉਹ ਛੋਰਾ ਜਾਂ ਬੰਦ ਹੋ ਜਾਂਦਾ। ਇਹ ਗੰਡੋਏ ਬਰੀਕ ਜਿਹੇ ਹੁੰਦੇ ਨੇ। ਮਿੱਟੀ ਕੱਢਦੇ ਕੱਢਦੇ ਗਾਂ ਲੰਘ ਜਾਂਦੇ। ਸਾਹਮਣੇ ਦਾ ਵਿਊ ਵੇਖੋ ਛੜਦੇ ਸੂਰਜ ਨੂੰ ਸਲਾਮਾ ਕਰਦੀ ਏ ਦੁੜੀਆਂ ਬਾਕੀ ਛੜਦੇ ਸੂਰਜ ਨੂੰ ਸਲਾਮਾ ਹੁੰਦੀਆਂ ਨੇ ਵਾਹਿਗੁਰੂ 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 ਲੋਜੀ ਹੋ ਗਿਆ ਉਹ ਕੰਮ ਸ਼ੁਰੂ ਟੇਰੀਆਂ ਵਾਲਾ ਰੋਲਾ ਪਾ ਤਾ ਨੇ ਆ ਗਈ ਗੋਲੀ ਬੰਦ ਵੇਖਿਆ ਸੁਣੋ ਇਹਨਾਂ ਦੀ ਆਵਾਜ਼ ਇਹਦਾ ਝੋਨੇ ਨੂੰ ਢੇੜਾ ਵੀ ਨਹੀਂ ਮਾਰ ਦਿੰਦੀਆਂ ਇਹਨੀਆਂ ਟੇਠ ਨੇ ਜੇ ਆ ਡਾਂਗ ਜੀ ਉੱਚੀ ਨਾ ਕਰਨ ਉੱਤਰ ਹੀ ਨਹੀਂ ਆਉਂਦਾ ਕੰਮ ਆ ਮਾਰੀ ਨੇ ਮੋਢੇ ਰੱਖ ਨੂੰ ਰੱਖਣੀ ਪੈਂਦੀ ਝੇੜਾ ਨਹੀਂ ਮਾਰ ਦਿੰਦੀਆਂ ਜਿਵੇਂ ਨੇ ਮੋਟਰ ਵੱਲ ਜਾਣਾ ਤੇ ਓਵੇਂ ਓਵੇਂ ਹੀ ਰੋਲਾ ਜਿਆਦਾ ਪਾਉਂਦੀਆਂ ਤੇ ਬੱਚੇ ਇੱਧਰ ਮੈਨੂੰ ਦਿੱਸੇ ਨਹੀਂ ਥੋੜਨੇ ਜੀ ਗੰਦ ਵੀ ਕੱਢਿਆ ਦਿੱਤਾ ਵੀ ਨਹੀਂ ਕੋਈ ਦਿੱਸਿਆ ਆ ਵੇਖੋ ਆਹ ਲਓ ਇਹਨਾਂ ਨੂੰ ਬੰਦਾ ਕੀ ਆ ਕੇ ਔੜੇ ਦ੍ਰਿਖਿਆ ਆਉਂਦੀਆਂ ਇਹ ਵੱਟ ਤੇ ਸਾਨੂੰ ਜਿਆਦਾ ਹੀ ਦੁਖੀ ਕਰਦੀਆਂ ਆ ਗਈ ਇਹ ਆਫ ਇਹ ਜਿਆਦਾ ਹੀ ਮੂਹ ਕਰਦੀਆਂ ਨੇ ਕੁਛ ਨਾ ਇਹਨਾਂ ਨੂੰ ਮੈਂ ਖੁਸ਼ ਆਣਾ ਨਾ ਖੁਸ਼ ਵਾਹ ਲਾ ਫਿਰ ਖਾ ਜਾਂਦੀਆਂ ਨੇ ਲਓ ਦੇਖ ਕੇ ਕਿੰਨਾ ਪਿਆਰ ਕਰਦੀਆਂ ਚੁੰਝਾ ਮਾਰਨ ਨਾਲ ਇਹ ਪਿਆਰ ਕਰਦੀਆਂ ਨੇ ਚੁੰਝਾ ਮਾਰਨ ਨਾਲ ਇੱਕ ਤੁਹਾਨੂੰ ਹੋਰ ਵਖਾਉਣਾ ਇੱਕ ਮਿੰਟ ਇੱਧਰ ਆਪਣਾ ਚੂਹਾ ਭਰਾ ਆਪਣੇ ਘਰੇ ਤੇ ਆ ਗਿਆ ਆਪ ਦੋ ਦਿਨ ਪਾਣੀ ਸਕਾਇਆ ਹੀ ਨਹੀਂ ਕਰਕੇ ਇਹ ਨਾਲ ਨਾਲ ਝੋਨਾ ਵੇਖੋ ਹੀ ਇਹਨਾ ਦੁਹੀ ਕਰਦਾ ਨੇ ਇਹ ਚੂਹਾ ਕੋਈ ਸਮਝ ਨਹੀਂ ਆਉਦੀ ਇਹ ਆ ਲੋ ਓੜੀ ਵੱਟ ਤੇ ਬਹਿ ਗਈ ਝੋਨਾ ਵੱਢਦਾ ਇਹ ਉਲਾਦ ਨੇ ਪਾਣੀ ਆਪ ਨਹੀਂ ਇਹ ਚੋ ਨਾ ਹੀ ਥੋੜਾ ਜਿਹਾ ਲੇਟ ਹੀ ਤੇ ਆ ਮਗਰ ਮਗਰਾ ਵੇਖੋ ਚਾਚਾ ਆਪਣੇ ਆਉਂਦਾ ਪਿਆ ਤੇ ਆ ਦਾ ਟਰਾਫਿਕ ਹੰਦ ਖੇਸ ਲਾ ਗਿਆ ਤੇ ਨਹੀਂ ਤਾਂ ਡਾਂਗ ਬੜੀ ਵਾਵਾਗਾ ਦਸ ੱੱੱਕੇ ਨਾਲ ਹੀ ਲਈ ਜਾਂਦਾ ਹੈ ਆਪਦੇ ਤਾਂ ਅਸੀਂ ਕਿਤੇ ਲਾ ਹੀ ਨਹੀਂ ਗੇ ਜਿਹੜੀ ਮਜਾਕੀ ਹਾਂ ਹਾਂ ਕਿਆ ਵੇਖੋ ਇਹ ਮਗਰ ਹੈ ਨਾਲੇ ਗਾਲਾਂ ਕੱਢਦਾ ਆਉਂਦਾ ਫਿਰ ਸਰੀ ਲੋਕੀ ਵੈਗਰੂ ਦਾ ਨਾਮ ਲੈਂਦੇ ਨੇ ਵੀ ਆਪ ਨੂੰ ਆਦਾ ਕਿ ਚੱਲੋ ਜਾ ਕੇ ਫੈਸਲਾ ਮੇਥੋਂ ਵਾਲਾ ਟ੍ਰਾਫਿਕ ਹੁੰਦੇ ਚੜਿਆੜੀ ਜਾਂਦਾ ਗਾ ਦੱਸ ਐਡਾ ਟੱਕਾ ਇਧਰ ਵੇ ਮੈਨੂੰ ਜੰਗਾ ਸੁੱਕਾ ਪਲਵਾਨ ਸੰਭਿਆ ਨਹੀਂੁੰਡੇ ਤਪੀ ਹਾ ਮੁੰਡੇ ਖੁੰਡੇ ਤੇ ਇਹ ਟ੍ਰਾਫਿਕ ਰੰ ਤੇ ਲੱਗੇ ਅਸੀਂ ਚੜਨ ਆ ਜਿਹੜਾ ਤੇ ਟ੍ਰਾਫਿਕ ਨੂੰ ਵੇਖੋ ਕਿੱਥੇ ਆ ਤੇ ਫੈਸਲਾਉਣ ਵਾਲਾ ਜਿਗਾਰ ਦੇ ਨਾ ਕਿੰਨਾ ਉੱਚਾ ਲਾਇਆ ਆ ਆ ਜਿਹੜਾ ਇਧਰ ਵੇਖੋ ਹੀ ਟਰਾਫਰਮ ਕਿੱਥੇ ਆ ਤੇ ਫੇਸ ਆ ਕਿੰਨੀ ਉੱਚੀ ਤੇ ਟਰਾਫਰਮ ਤੇ ਖਲੋਗੇ ਫੇਸ ਲਾਉਣਾ ਪੈਂਦਾ ਬਸ ਬੰਦਾ ਕੀ ਕਰੇ ਕੁੱਚ ਕੱਤੀ ਹੋਈ ਨਾ ਫੇਸ ਫੇਸ ਹੈਗਾ ਕਿਹੜੀ ਆ ਚੱਲ ਚਲਾ ਹੀ ਲੈਣੀ ਆ ਪਰ ਲਿਖ ਦੇਣੇ ਨੇ ਲਾ ਦੇ ਬੰਦਾ ਵਿਚਾਰਾ ਕੀ ਕਰੇ ਸਿੰਦਾ ਪਾਣੀ ਪੀ ਮਰੇ ਇਸੇ ਤਰ੍ਹਾਂ ਆਪਣੇ ਦਾ ਬਣਿਆ ਰਿਹਾ ਏ ਤੇ ਆਪਾਂ ਲਾਉਣਾ ਏ ਸੇਸ ਮੋਟਰ ਦਾ ਚੜਾ ਕੇ ਨਹੀਂ ਇਹ ਤੇ ਇਹ ਆਈ ਤੋਂ ਅਗਲ ਡ੍ਰੋਪ ਪੀ ਗਾ ਲਓ ਤੇ ਕੁਝ ਬੱਚੇ ਲਾ ਕੇ ਪਰਵਾ ਜਾਏਗਾ ਮੈਂ ਫੜਨ ਦਾ ਹਰ ਪੂ ਚੱਲ ਬੱਸ ਚੜ ਜਾਗੇ ਹੁਣ ਉਥੇ ਛੱਤ ਵੀ ਦੇਖ ਸਕਦੇ ਤੇਰ ਮਾਰੀ ਨਹੀਂ ਬਾਲੇ ਬੜੇ ਨੇ ਕਹਾ ਆਪਕੇ ਭਾਈ ਮੇਰੇ ਅੱਥਰਾ ਕੇ ਲਾ ਕੇ ਯਾਰ ਕੋਈ ਇੱਕ ਦਵਾਈ ਵੱਡੀ ਸਾਰੀ ਬੰਦਾ ਪਾ ਕੋਈ ਕੋਈ ਪੱਤੀ ਪੱਤੀ ਨਾ ਲੱਗੀ ਨਹੀਂ ਕੋਈ ਨਹੀਂ ਆ ਕਾ ਮੇਰੇ ਕਿਹੜਾ ਫੇਸ ਸੁਧਿਆ ਕਿਹੜਾ ਆ ਤੇਰੇ ਵਿਚਾਲੜਾ ਚਲਦਾ ਆਹੋ ਇਤ ਲੱਗ ਜੀਗਾ ਹ ਨਹੀਂ ਇਹ ਤੇ ਨਾਲ ਹੀ ਜੋੜ ਦਿੰਗੇ ਮੇਰਾ ਕੱਪੜਾ ਇਹਨੂੰ ਦੇਈਏ ਯਾਰ 4-500 ਰੁਪਏ ਸਹੀ ਗਿਆ ਕੰਮ ਕਰੋਣਾ ਪੈਣਾ ਜਿਹੋ ਵੀ ਹਾਲਾਤ ਰਿ ਲੋ ਜੀ ਫੇਸ ਤਾਂ ਗਿਆ ਲੱਗ ਤੇ ਲੱਗਿਆ ਔਖਾ ਹੀ ਟ੍ਰਾਫਰਮ ਕਿੱਥੇ ਆ ਤੇ ਫੇਸਲਾ ਜਗਾੜ ਉੱਤੇ ਆ ਕਿੱਥੇ ਆ ਸਾਰੀਆਂ ਚੀਜ਼ਾਂ ਨਹੀਂ ਵੀ ਆ ਜਾਣਾ ਹਾਂ ਸਾਰੀਆਂ ਨਹੀਂ ਵੀ ਉਹ ਫੇਸ ਸੌਖਾ ਲੱਗ ਜੇ ਹਾਂ ਟ੍ਰਾਫਰਮ ਇੱਥੇ ਰਹਿ ਜਾਏਗਾ ਤੇ ਬਾਕੀ ਉੱਤੋਂ ਥੋੜਾ ਇਹੇਠਾ ਨੂੰ ਕਰ ਦੇਣ ਫੁੱਟ ਫੁੱਟ ਤਾਂ ਹੀ ਹੋ ਜੇ ਤੇ ਫੇਸਲਾ ਉਹਨੇ ਸੌਖੇ ਨੇ ਲੋ ਜੀ ਦੋਸਤੋ ਫੇਸ ਆ ਪਲਾ ਕੇ ਗਏ ਆ ਮੋਟਰ ਆਪਣੀ ਤੇ ਆ ਤੇ ਹੁਣ ਟੰਗਿਆ ਪਈ ਇਧਰ ਆਪਣਾ ਏਸੀ ਵਾਲਾ ਪਜਾਮਾ ਹਨਾ ਇਹ ਪਜਾਮਾ ਪਾ ਕੇ ਆਪਾਂ ਤੇ ਚੋਨੇ ਦੇ ਵਿੱਚੋਂ ਦੋ ਘੰਟੇ ਗੰਦ ਕੱਢਾਂਗੇ ਤੇ ਉਸ ਤੋਂ ਬਾਅਦ ਆਪਾਂ ਫਿਰ ਘਰੇ ਜਾਵਾਂਗੇ ਨਹਾ ਲੂਗੇ ਹੋਰ ਕੰਮ ਕਰ ਆਪਦੇ ਕਰ ਲਾਂਗੇ ਜਿਹੜੇ ਕਰਨ ਵਾਲੇ ਨੇ ਤੇ ਇੰਨੀ ਕੁ ਅੱਜ ਆਪਣੀ ਵੀਡੀਓ ਸੀ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਕਿਸ ਤਰ੍ਹਾਂ ਦੀ ਆਪਣੀ ਵੀਡੀਓ ਲੱਗਦੀ ਦੇਸੀ ਜੀ ਵੀਡੀਓ ਸਾਡੀ ਕੋਈ ਨਹੀਂ ਹੈਗੀ ਵੱਡੇ ਤਮਕੜਾ ਵਾਲੀ ਤੇ ਆਪਾਂ ਦੇ ਜਿੰਨਾ ਉਹ ਆਪਣੇ ਕੋਲ ਕੁਝ ਹੁੰਦਾ ਉਹਨਾਂ ਨੂੰ ਤੁਹਾਨੂੰ ਦਿਖਾਰੀਦਾ ਜਿਹੜਾ ਆਪਣੇ ਖੇਤੀ ਬਾੜੀ ਬਾਰੇ ਜੋ ਵੀ ਸੰਬੜਾ ਤੇ ਝੋਨਾ ਇਹੋ ਚੀਜ਼ਾਂ ਤੇ ਹੌਲੀ ਹੌਲੀ ਅਸੀਂ ਬਾਹਰ ਨਿਕਲਾਂਗੇ ਥੋੜੇ ਕੋ ਸਮੇਂ ਤੱਕਰ ਆਪਾਂ ਪ੍ਰੋਗਰਾਮ ਸਾਡਾ ਬਣਦਾ ਪਿਆ ਕਿ ਹਿਮਕੋਟ ਸਾਹਿਬ ਜਾਣ ਦਾ ਤੇ ਜ਼ਰੂਰ ਜਾਵਾਂਗੇ ਤੇ ਉੱਥੋਂ ਦੇ ਸਾਰੇ ਦਰਸ਼ਨ ਮੇਲੇ ਕਰਾਵਾਂਗੇ ਪੌੜਾ ਸਾਉ ਤੋਂ ਲੈ ਕੇ ਜਿੰਨੇ ਵੀ ਗੁਰਦੁਆਰਾ ਸਾਹਿਬ ਆਏ ਆਪਣੇ ਜੋਸ਼ੀ ਮੱਠ ਜੜ ਜੜ ਵੀ ਹੈਗੇ ਨੇ ਤੇ ਸਾਰਿਆਂ ਦੇ ਦਰਸ਼ਨ ਮੇਲੇ ਤੁਹਾਨੂੰ ਕਰਾਵਾਂਗੇ ਧੰਨਵਾਦ ਜੀ